ਘਰਾਂ ਦੇ ਸ਼ੀਸ਼ੇ ਟੁੱਟੇ ਘਰਾਂ ਚ ਜਿਹੜੀਆਂ ਟਾਇਲਾਂ ਸੀ ਉਹ ਟੁੱਟ ਕੇ ਥੱਲੇ ਡੇਕੀਆਂ ਹੋਰ ਵੀ ਨੁਕਸਾਨ ਹੋਇਆ ਤੇ ਕਿਵੇਂ ਹੱਥ ਦੀ ਸਫਾਈ ਕਮਿਸ਼ਨਰ ਪੁਲਿਸ ਭੁੱਲਰ ਸਾਹਿਬ ਦੀ ਵੇਖਣ ਨੂੰ ਮਿਲੀ ਕੀ 6:30-4 ਵਜੇ ਉੱਥੇ ਆਏ ਔਰ 7 ਵਜੇ ਤੁਹਾਨੂੰ ਪ੍ਰੈਸ ਨੂੰ ਅੰਦਰਵਾੜ ਕੇ ਕਿਹਾ ਕਿ ਵੇਖ ਲਓ ਕੁਝ ਨਹੀਂ ਹੋਇਆ ਕੱਲਾ ਟਾਇਰ ਹੀ ਪਾਟਿਆ ਸੀ ਗਰਮੀ ਚ ਤਾਂ ਰੈਡੀਏਟਰ ਉਬਾਲਾ ਮਾਰਦਾ ਵੇਖਿਆ ਪਾੜਦਾ ਵੇਖਿਆ ਪਹਿਲੀ ਵਾਰ ਹੀ ਆ ਇਹ ਲੋਕੀ ਤਾਂ ਮਤਲਬ ਇੰਨੀ ਠੰਡ ਤੋਂ ਪਰੇਸ਼ਾਨ ਕਹਿ ਲੋ ਜਾਂ ਘਰਾਂ ਦੇ ਅੰਦਰ ਬੈਠੇ ਇਹਨਾਂ ਦੇ ਰੈਡੀਏਟਰ ਗਰਮ ਹੋਈ ਜਾਂਦੇ ਤੇ ਕਹਿੰਦੇ ਰੈਡੀਏਟਰ ਪਾਟ ਗਿਆ ਪਹਿਲਾਂ ਬਲਾਸਟ ਹੋਇਆ ਸੀ ਨੋ ਬਲਾਸਟ ਹੋ ਗਏ ਲਾਅ ਐਂਡ ਆਰਡਰ ਦਾ ਕੰਪਲੀਟ ਫੇਲੀਅਰ ਹੈ ਲੈਪਸ ਹੈ ਕਮਾਲ ਦੀ ਗੱਲ ਹੈ ਵੈਸੇ ਪੰਜਾਬ ਨੂੰ ਤਾਂ ਇਨਾਮ ਦੇਣਾ ਚਾਹੀਦਾ ਕਿ ਟਾਇਰ ਪਾਟਦਾ ਇਹ ਡੀਜੀਪੀ ਸਾਹਿਬ ਇੱਥੇ ਜੈਜਾ ਲਾਈਨ ਆਉਂਦੀ ਹੈ ਸ਼ਾਇਦ ਪਹਿਲਾ ਹੀ ਸੂਬਾ ਹੋਣਾ ਸਾਰੀ ਦੇਸ਼ ਪੁਨੀਆ 'ਚ ਜਿੱਥੇ ਟਾਇਰ ਪਾਟੇ ਦਾ ਜਹਿਜਾ ਵੀ ਡੀਜੀਪੀ ਸਾਹਿਬ ਆਪ ਲੈਦੇ ਆ ਕਮਿਸ਼ਨਰ ਆਫ ਪੁਲਿਸ ਉਹਨਾਂ ਨੂੰ ਗੁਲਦਸਤਾ ਪੇਟ ਕਰਦੇ ਆ ਮਗਰ ਮੈਨੂੰ ਲੱਗਦਾ ਏਨੇ ਰੇਡੀਏਟਰ ਤੇ ਟਾਇਰ ਕਿਸੇ ਹੋਰ ਸੂਬੇ 'ਚ ਨਹੀਂ ਪਾਟਣ ਦੇ ਜਿੰਨੇ ਪੰਜਾਬ 'ਤੇ ਪਾਟੀ ਜਾਂਦੇ ਔਰ ਮੈਂ ਤਾਂ ਕਮਿਸ਼ਨਰ ਆਫ ਪੁਲਿਸ ਨੂੰ ਇੱਕੋ ਗੱਲ ਕਹੂੰਗਾ ਧੂਤ ਬੋਲੇ ਕਾਊਆ ਕੱਟੇ ਕੱਲੇ ਕੱਲੇ ਕਾਲੇ ਕਾਊਏ ਤੋਂ ਡਰਿਓ ਇਹ ਲਾਤ ਬਣਿਆ ਕਿ ਇੰਨਾ ਝੂਠ ਨਾ ਬੋਲੋ ਕਿ ਅੱਜ ਹਰ ਜਗ੍ਹਾ ਲਾਅਨ ਆਰਡਰ ਦਾ ਟੋਟਲ ਫੇਲੀਅਰ ਔਰ ਕੋਲਾਪਸ ਹੈ ਹਰਜੋਤ ਪੈਂਸ ਦਾ 100 ਕਰੋੜ ਦਾ ਸਾਈਬਰ ਕਿਹੜਾ ਘਟਾਲਾ ਉਹਦੇ ਚ ਈਡੀ ਦੇ ਸੱਮਨ ਆ ਗਏ ਬਚਾਇਆ ਗਿਆ ਪਹਿਲਾਂ ਇਹ ਮਾਈਨਿੰਗ ਤੇ ਤੇ ਇਲਜ਼ਾਮ ਲੱਗੇ ਮਾਈਨਿੰਗ ਵਿਭਾਗ ਖੋਲਿਆ ਮਗਰ ਇਹ ਤੋਂ ਵਜਿਰੀਆਂ ਨਹੀਂ ਹੋਈਆਂ ਗਈਆਂ ਸੋ ਮਾਈਨਿੰਗ ਦਾ ਬੜਾ ਵੱਡਾ ਸਰਕਣਾ ਹਰਜੋਤ ਪੈਂਸ ਸਾਈਬਰ ਕ੍ਰਾਈਮ ਦਾ ਬੜਾ ਵੱਡਾ ਸਰਕਨਾ ਹਰਜੋਤ ਬੈਂਸ ਜੇ ਇਹਦੀ ਸਹੀ ਤਰੀਕੇ ਨਾਲ ਜਾਂਚ ਹੋ ਗਈ ਤੇ ਘੱਟੋ-ਘੱਟ 5-700 ਕਰੋੜ ਦਾ ਕੋਟਾਲੇ ਦਾ ਕਾਲੇ ਧੰਨ ਦਾ ਦੇਣ ਲੈਣ ਦੇਣ ਚ ਕੀ ਭੂਮਿਕਾ ਰਹੀ ਹਰਜੋਤ ਬੈਂਸ ਦੀ ਤੁਹਾਡੇ ਸਾਹਮਣੇ ਆਉਗੀ ਡੱਲੇਵਾਲ ਸਾਹਿਬ ਦੀ ਸਿਹਤ ਸਿਹਤ ਵਾਕਏ ਚਿੰਤਾਜਨਕ ਹੈ ਐਂਡ ਮੈਂ ਸਮਝਦਾ 40-45 ਦਿਨ ਕੋਟਾਲੇ 'ਚ ਰਹਿਣਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਔਰ ਇਹਦੇ ਬਹੁਤ ਸੀਰੀਅਸ ਸਿੱਟੇ ਜਿਹੜੇ ਪੰਜਾਬ ਵਾਸਤੇ ਦੇਸ਼ ਵਾਸਤੇ ਬਹੁਤ ਖਤਰਨਾਕ ਹੋ ਸਕਦੀ ਹੈ ਇਸ ਲਈ ਭਾਜਪਾ ਨੂੰ ਜਾਗਣਾ ਚਾਹੀਦਾ ਅੰਨਦਾਤਾ ਨੂੰ ਇਹ ਹੱਦ ਤੱਕ ਮਜਬੂਰ ਨਹੀਂ ਕਰਨਾ ਚਾਹੀਦਾ ਔਰ ਕੇਸ ਜੋੜਾ ਡੇਫਰਮੇਸ਼ਨ ਦਾ ਕੇਸ ਮੈਂ ਅਰਵਿੰਦ ਕੇਜਰੀਵਾਲ ਅਸ਼ੀਸ਼ ਕੈਤਾਨ ਤੇ ਸੰਜੀਤ ਸਿੰਘ ਦੇ ਖਿਲਾਫ ਕੀਤਾ ਸੀ ਜੇ ਇਸ ਕੇਸ ਚ ਅਰਵਿੰਦ ਕੇਜਰੀਵਾਲ ਤੇ ਅਸ਼ੀਸ਼ ਕੈਤਾਨ ਨੇ ਆਪ ਦੀ ਗਲਤੀਆਂ ਨੂੰ ਮੰਨਦਿਆ ਮੇਰੇ ਕੋਲੋਂ ਮਾਫੀ ਮੰਗੀ ਆ ਅੱਜ ਉਸ ਕੇਸ ਦੀ ਤਾਰੀਖ ਸੀ ਔਰ ਪਹਿਲਾਂ ਦੀ ਤਰ੍ਹਾਂ ਸੰਜੀਤ ਸਿੰਘ ਫੇਰ ਸਪੋਰਟ ਤੋਂ ਪੇਸ਼ ਹੋਣ ਤੋਂ ਭੱਜ ਰਿਹਾ ਆ ਆ ਫਾਜ਼ਿਰ ਨਹੀਂ ਹੋ ਰਹੇ ਔਰ ਪ੍ਰोसीਡਿੰਗਸ ਨੂੰ ਡਿਲੇ ਕਰਨ ਦੀ ਹਰ ਤਰੀਕੇ ਦੀ ਚਾਲ ਚੱਲ ਰਹੀ ਹੈ ਚਲੋ ਇਹ ਉਹਨਾਂ ਦੀ ਮਰਜ਼ੀ ਹੈ ਮਗਰ ਇਹਦੇ ਤੋਂ ਵੀ ਸਪਸ਼ਟ ਹੁੰਦਾ ਹੈ ਕਿ ਜਦੋਂ ਨਾਲ ਦੇ ਸਾਥੀ માफ़ी ਮੰਗੇ ਹੋਣ ਉਹਨਾਂ ਅ ਅਸ਼ੀਸ਼ ਖਤਾਨ ਜੀ ਵੀ ਆਪ ਦਾ ਆਪਣਾ ਇਹ ਆਪਣਾ ਐਮਪੀ ਸਾਹਿਬ ਸੰਜੇ ਸਿੰਘ ਵੀ ਆਪ ਦਾ ਲਾਜ ਹੀ ਵੇਖਦੇ ਫਿਰਦੇ ਆ ਕਿ ਮੈਂ ਕਿਵੇਂ ਬਚਣਾ ਚਲੋ ਬਾਕੀ ਕੋਰਟ ਵੇਖੂਗਾ ਜੋ ਤਾਰੀਖ ਸੀ ਅੱਜ ਮੈਂ ਉਸ ਲਈ ਉੱਥੇ ਹਾਜ਼ਰ ਹੋਇਆ। ਜੀਥੇ ਸਾਹਿਬ ਇੱਕ ਬਹੁਤ ਵੱਡਾ ਮਸਲਾ ਸਾਹਮਣੇ ਆਇਆ ਹੈ। ਚੰਡੀਗੜ੍ਹ ਦੇ ਵਿੱਚ ਐਡਵਾਈਜ਼ਰੀ ਪੋਸਟ ਖਤਮ ਕਰਕੇ ਚੀਜ਼ ਸਖਤਰ ਲਗਾ ਦਿੱਤਾ ਗਿਆ ਹੈ। ਪੰਜਾਬ ਨਾਲ ਕਿਤੇ ਨਾ ਕਿਤੇ ਦਗਾ ਕੀਤਾ ਜਾ ਰਿਹਾ ਹੈ। ਹੌਲੀ-ਹੌਲੀ ਕਰਕੇ ਚੰਡੀਗੜ੍ਹ ਨੂੰ ਪੰਜਾਬ ਤੋਂ ਲਾਂਬੇ ਕੀਤਾ ਜਾ ਰਿਹਾ ਹੈ। ਕੀ ਕਰਨ ਜਾਓਗੇ? ਦੇਖੋ ਭਾਜਪਾ ਦੀ ਲੀਡਰਸ਼ਿਪ ਔਰ ਖਾਸ ਤੌਰ ਤੇ ਮੈਂ ਪੰਜਾਬ ਭਾਜਪਾ ਨੂੰ ਉਹਨਾਂ ਦੇ ਪ੍ਰਧਾਨ ਸਾਹਿਬ ਜਾਕਰ ਸਾਹਿਬ ਨੂੰ ਤੇ ਉਹਨਾਂ ਦੀ ਸੁਪੂਚੀ ਸੀਨੀਅਰ ਲੀਡਰਸ਼ਿਪ ਨੂੰ ਚਾਹੂੰਗਾ ਕਿ ਉਹ ਆਪ ਦੀ ਸਥਿਤੀ ਚੰਡੀਗੜ੍ਹ ਦੇ ਮਸਲੇ 'ਤੇ ਜਰੂਰ ਸਪਸ਼ਟ ਕਰਨ ਕਿਉਂਕਿ ਜਿਹੜੀਆਂ ਚਲਾਕੀਆਂ ਪੰਜਾਬ ਬੀਜੇਪੀ ਦੇ ਲੀਡਰਸ਼ਿਪ ਦੀ ਵੇਖਣ ਨੂੰ ਮਿਲ ਰਹੀ ਹੈ ਗਵਰਨਰ ਸਾਹਿਬ ਨੂੰ ਤਾਂ ਮਿੰਟ 'ਚ ਮਿਲ ਲੈਂਦੇ ਮਗਰ ਗਵਰਨਰ ਸਾਹਿਬ ਦੇ ਥੱਲੇ ਜਿਹੜੇ ਪੰਜਾਬ ਦੇ ਉਲਟ ਫੈਸਲੇ ਹੋ ਰਹੇ ਆ ਉਸ ਦੇ ਬਾਰੇ ਕਦੇ ਆਵਾਜ਼ ਨਹੀਂ ਉਠਾਉਂਦੇ ਅੱਜ ਪਹਿਲਾ ਪੰਜਾਬ ਦੀ ਜਿਹੜੀ ਇਹ ਚੰਡੀਗੜ੍ਹ ਆ ਇਹ ਪੰਜਾਬ ਦੀ ਰਾਜਧਾਨੀ ਹੈ ਪੰਜਾਬ ਦੀ ਰਾਜਧਾਨੀ 'ਚ ਹਰਿਆਣੇ ਦੀ ਵਿਧਾਨ ਸਭਾ ਬਣੇ ਇਹ ਕਦੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਪੰਜਾਬ ਬੀਜੇਪੀ ਦੀ ਲੀਡਰਸ਼ਿਪ ਇਹਦੇ ਬਾਰੇ ਵਿਰੋਧ ਕਰਦੀ ਮੈਨੂੰ ਤਾਂ ਦੇਖੀ ਕਿੱਥੇ ਨਹੀਂ ਫਿਰ ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਅਫਸਰ ਨੇ 60 40 ਦੀ ਰੇਸ਼ਿਓ ਹੈ ਉਸ ਨੂੰ ਘਟਾਇਆ ਜਾ ਰਿਹਾ ਉਸ ਬਾਰੇ ਵੀ ਪੰਜਾਬ ਭਾਜਪਾ ਚੁੱਪ ਹੈ ਜੀ ਉਸ ਤੋਂ ਅਗਲੀ ਗੱਲ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਸੈਂਟਰਲ ਪੇ ਸਕੇਲ 'ਚ ਲਿਆ ਗਿਆ ਔਰ ਇਹਦਾ ਅਸੀਂ ਸਾਰਿਆਂ ਨੇ ਵਿਰੋਧ ਕੀਤਾ ਪੰਜਾਬ ਭਾਜਪਾ ਫਿਰ ਚੁੱਪ ਹੈ ਇਸੇ ਤਰ੍ਹਾਂ ਅੱਗੇ ਚੱਲੀ ਚੱਲੋ ਤੇ ਹੁਣ ਜਿਹੜਾ ਐਡਵਾਈਜ਼ਰ ਹੈ ਉਹਨੂੰ ਚੀਫ ਸੈਕਟਰੀ ਚ ਤਬਦੀਲ ਕਰਨਾ ਮਤਲਬ ਕਿ ਇਹ ਮੰਨ ਜਾਣਾ ਕਿ ਚੰਡੀਗੜ੍ਹ ਹੁਣ ਯੂਨੀਅਨ ਟੈਰੀਟਰੀ ਆ ਔਰ ਜਦ ਕਿ ਚੰਡੀਗੜ੍ਹ ਯੂਨੀਅਨ ਟੈਰੀਟਰੀ ਨਹੀਂ ਹੈ ਪੰਜਾਬ ਦੀ ਰਾਜਧਾਨੀ ਹੈ ਪੰਜਾਬ ਦੇ ਜਮੀਨਾਂ ਤੋਂ ਬਣੀ ਇਹ ਚੰਡੀਗੜ੍ਹ ਸੀ ਔਰ ਇਹ ਪੰਜਾਬ ਨੂੰ ਮਿਲਣਾ ਚਾਹੀਦਾ ਲੋਕ ਸਭਾ ਚ ਇਸ ਕੱਲ ਦਾ ਫੈਸਲਾ ਹੋਇਆ ਹੋਇਆ ਮੈਂ ਅੱਜ ਪੰਜਾਬ ਭਾਜਪਾ ਨੂੰ ਪੁੱਛਣਾ ਚਾਹੁੰਦਾ ਕਿ ਭਾਈ ਇਹਦਾ ਵਿਰੋਧ ਕਿਉਂ ਨਹੀਂ ਕਰਦੇ ਇਸ ਲਈ ਚਾਹੇ ਉਹ ਪਾਣੀਆਂ ਦੇ ਮੁੱਦੇ ਆ ਚਾਹੇ ਇਹ ਇਲਾਕਿਆਂ ਦੀ ਗੱਲ ਹੈ ਚਾਹੇ ਚੰਡੀਗੜ੍ਹ ਦੀ ਗੱਲ ਹੈ ਇਹ ਸਾਰੇ ਫੈਸਲੇ ਜੋ ਪੰਜਾਬ ਦੇ ਉਲਟ ਕੀਤੇ ਜਾ ਰਹੇ ਆ ਪੰਜਾਬ ਯੂਨੀਵਰਸਿਟੀ ਦਾ ਮਸਲਾ ਜਿੱਥੇ ਇਲੈਕਸ਼ਨ ਨਹੀਂ ਕਰਾਈ ਜਾ ਰਹੀ ਇਹ ਸਾਰਿਆਂ ਤੇ ਮਸਲਿਆਂ ਨੂੰ ਲੈ ਕੇ ਅਸੀਂ ਭਾਜਪਾ ਦੀ ਜੋ ਸੈਂਟਰਲ ਲੀਡਰਸ਼ਿਪ ਹੈ ਗਵਰਨਮੈਂਟ ਦੇ ਫੈਸਲਿਆਂ ਦਾ ਵਿਰੋਧ ਕਰਦੇ ਆਂ ਔਰ ਨਾਲ ਹੀ ਮੈਂ ਚਾਹੂੰਗਾ ਪੰਜਾਬ ਭਾਜਪਾ ਆਫ ਦੀ ਇੱਥੇ ਤੇ ਸਥਿਤੀ ਸਪਸ਼ਟ ਕਰੇ ਔਰ ਭਗਵੰਤ ਮਾਨ ਜਿਹੜਾ ਭਾਜਪਾ ਦੀ ਟਾਉਟੀ ਕਰ ਰਿਹਾ ਹੈ ਉਸ ਗੱਲ ਦੀ ਵੀ ਮੈਂ ਨਿਖੇਧੀ ਕਰਦਾ ਕਿਉਂਕਿ ਐ ਚੀਫ ਮਿਨਿਸਟਰ ਪੰਜਾਬ ਦੇ ਹੱਕਾਂ ਦੀ ਰਖਵਾਲੀ ਕਰਨੀ ਉਹਨਾਂ ਦੀ ਜ਼ਿੰਮੇਵਾਰੀ ਹੈ ਜਿਸ ਮੁੱਦੇ ਤੇ ਉਹ ਚੁੱਪ ਬੈਠੀ ਜਿਵੇਂ ਤੁਸੀਂ ਲੈਂਡਰ ਦੀ ਸਥਿਤੀ ਕਿੱਸਾ ਦੇਖਦੇ ਹੋ ਕੱਲ ਗੁੰਟਾਲਾ ਚੌਕੀ ਤੇ ਬਲਾਸਟ ਕੀਤਾ ਗਿਆ ਪੁਲਿਸ ਕੈਰੀਅਰ ਰिडेटਰ ਫਟਿਆ ਮੈਂ ਲੈਂਡਰ ਦੀ ਸਥਿਤੀ ਕਿੱਸਾ ਦੇਖਦੇ ਹੋ ਅੰਮ੍ਰਿਤਸਰ ਚ ਪੰਜਵਾਂ ਪੁਲਿਸ ਚੌਕੀ ਹੈ ਜਿੱਥੇ ਅਟੈਕ ਕੀਤਾ ਗਿਆ ਜਿੱਥੇ ਸਾਹਿਬ ਮੁਕਤੀ ਗੱਲ ਹੈ ਕਿ ਜਦੋਂ ਹਰਪਾਲ ਹਰ ਜਦੋਂ ਹਰਪਾਲ ਰੰਦਾਵਾ ਵਰਗੇ ਅਫਸਰ ਹੋਣਗੇ ਔਰ ਇਹ ਜੇ ਅਫਸਰਾ ਦੇ ਹੱਥ ਬਾਗ ਡੋ ਰੋਗੀ ਤੁਹਾਨੂੰ ਕਦੇ ਸਚਾਈ ਸਾਹਮਣੇ ਨਹੀਂ ਆਊਗਾ। ਭੋਲਰ ਸਾਹਿਬ ਨੇ ਪਹਿਲਾ ਜਦੋਂ ਇਸਲਾਮਾਬਾਦ ਚੌਂਕੀ ਚ ਬਲਾਸਟ ਹੋਇਆ ਸੀ 3.5 ਵਜੇ ਬਲਾਸਟ ਹੋਇਆ ਨਾਲ ਦੇ ਸਾਰੇ ਰਹਿਸ਼ੀ ਇਲਾਕੇ ਚ ਜਿਹੜੇ ਲੋਕ ਰਹਿੰਦੇ ਸਨ ਉਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਕਿੰਨੀ ਜ਼ੋਰ ਦੇ ਨਾਲ ਬਲਾਸਟ ਹੋਇਆ। ਘਰਾਂ ਦੇ ਸ਼ੀਸ਼ੇ ਟੁੱਟ ਗਏ। ਘਰਾਂ ਦੇ ਸ਼ੀਸ਼ੇ ਟੁੱਟੇ ਘਰਾਂ ਚ ਜਿਹੜੀਆਂ ਟਾਇਲਾਂ ਸੀ ਉਹ ਟੁੱਟ ਕੇ ਥੱਲੇ ਡੇਗੀਆਂ ਹੋਰ ਵੀ ਨੁਕਸਾਨ ਹੋਇਆ ਤੇ ਕਿਵੇਂ ਹੱਤ ਦੀ ਸਫਾਈ ਕਮਿਸ਼ਨਰ ਪੁਲਿਸ ਭੁੱਲਰ ਸਾਹਿਬ ਦੀ ਵੇਖਣ ਨੂੰ ਮਿਲੀ ਕਿ 3:30-4 ਵਜੇ ਉੱਥੇ ਆਏ ਔਰ 7 ਵਜੇ ਤੁਹਾਨੂੰ ਪ੍ਰੈਸ ਨੂੰ ਅੰਦਰਵਾੜ ਕੇ ਕਿਹਾ ਕਿ ਵੇਖ ਲਓ ਕੁਝ ਨਹੀਂ ਹੋਇਆ ਕੱਲਾ ਟਾਇਰ ਹੀ ਪਾਟਿਆ ਸੀ ਪਹਿਲੀ ਗੱਲ ਤਾਂ ਉਤੋਂ ਹੀ ਪਰਦਾ ਫਾਸ਼ ਹੋ ਗਿਆ ਕਿ 7 ਵਜੇ ਕਿਹੜਾ ਕਮਿਸ਼ਨਰ ਔਰ ਪੁਲਿਸ ਪ੍ਰੈਸ ਕਾਨਫਰੈਂਸ ਕਰਦਾ ਔਰ ਆਪ ਦੀ ਗੱਲ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਮਗਰ ਉਹਨਾਂ ਦਾ ਝੂਠ ਲੋਕਾਂ ਨੇ ਫੜਾਤਾ ਹੁਣ ਵੀ ਇੰਨੀ ਠੰਡੀ ਮੌਸਮ 'ਚ ਸਰਦੀ ਵਾਲੇ ਮੌਸਮ 'ਚ ਗਰਮ ਗਰਮੀ 'ਚ ਇਹ ਤਾਂ ਰੇਡੀਏਟਰ ਉਬਾਲਾ ਮਾਰਦਾ ਵੇਖਿਆ ਪਾੜਦਾ ਵੇਖਿਆ ਪਹਿਲੀ ਵਾਰੀ ਆ ਇਹ ਲੋਕੀ ਤਾਂ ਮਤਲਬ ਇੰਨੀ ਠੰਡ ਤੋਂ ਪਰੇਸ਼ਾਨ ਕਹਿ ਲੋ ਜਾਂ ਘਰਾਂ ਦੇ ਅੰਦਰ ਬੈਠੇ ਇਹਨਾਂ ਦੇ ਰੇਡੀਏਟਰ ਗਰਮ ਹੋਈ ਜਾਂਦੇ ਤੇ ਕਹਿੰਦੇ ਰੇਡੀਏਟਰ ਪਾਟ ਗਿਆ ਉਤੋ ਹੀ ਉਹ ਗੈਂਗਸਟਰਾਂ ਨੇ ਜ਼ਿੰਮੇਵਾਰੀ ਚੁੱਕ ਲਈ ਕਿ ਅਸੀਂ ਇਹ ਬਲਾਸਟ ਕੀਤਾ ਮਜੀਠੇ ਥਾਣੇ ਵੀ ਪਹਿਲਾਂ ਬਲਾਸਟ ਹੋਇਆ ਸੀ ਨੌ ਬਲਾਸਟ ਹੋ ਗਏ ਲਾਅ ਐਂਡ ਆਰਡਰ ਦਾ ਕੰਪਲੀਟ ਫੇਲੀਅਰ ਹੈ ਲੈਪਸ ਹੈ ਔਰ ਕਮਾਲ ਦੀ ਗੱਲ ਹੈ ਵੈਸੇ ਪੰਜਾਬ ਨੂੰ ਤਾਂ ਇਨਾਮ ਦੇਣਾ ਚਾਹੀਦਾ ਕਿ ਟਾਇਰ ਪਾਟ ਦਾ ਇਹ ਡੀਜੀਪੀ ਸਾਹਿਬ ਇੱਥੇ ਜਹਜਾ ਲਾਈਨ ਆਉਂਦੀ ਹੈ ਸ਼ਾਇਦ ਪਹਿਲਾ ਹੀ ਸੂਬਾ ਹੋਣਾ ਸਾਰੀ ਦੇਸ਼ ਦੁਨੀਆ 'ਚ ਜਿੱਥੇ ਟਾਇਰ ਪਾਟੇ ਦਾ ਜਹਜਾ ਵੀ ਡੀਜੀਪੀ ਸਾਹਿਬ ਆਪ ਲੈਂਦੇ ਆ ਕਮਿਸ਼ਨਰ ਆਫ ਪੁਲਿਸ ਉਹਨਾਂ ਨੂੰ ਗੁਲਦਸਤਾ ਪੇਟ ਕਰਦੇ ਆ ਮਗਰ ਮੈਨੂੰ ਲੱਗਦਾ ਏਨੇ ਰੇਡੀਏਟਰ ਤੇ ਟਾਇਰ ਕਿਸੇ ਹੋਰ ਸੂਬੇ 'ਚ ਨਹੀਂ ਪਾਟਣ ਦੇ ਜਿੰਨੇ ਪੰਜਾਬ 'ਚ ਪਾਟੀ ਜਾਂਦੇ ਇਸ ਲਈ ਲਾਅ ਐਂਡ ਆਰਡਰ ਦੀ ਜਿਹੜੀ ਬੁਰੀ ਹਾਲਾਤ ਹੈ ਔਰ ਜੇ ਇਸ ਤਰੀਕੇ ਨਾਲ ਆਈਐਸਆਈ ਪਾਕਿਸਤਾਨ ਐਂਟੀ ਨੈਸ਼ਨਲ ਫੋਰਸਸ ਪੰਜਾਬ ਨੂੰ ਡੀਸਟੇਬਲਾਈਜ਼ ਕਰ ਰਹੀ ਆ ਜਾਂ ਵਿਰੋਧੀ ਦਾ ਰਾਜ ਚੱਲ ਰਿਹਾ ਹੈ ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਪੁਲਿਸ ਜਿੰਨਾ ਮਰਜੀ ਲੁਕੋ ਲੇ ਇਹ ਲੁਕਣਾ ਨਹੀਂ ਔਰ ਮੈਂ ਤਾਂ ਕਮਿਸ਼ਨਰ ਆ ਪੁਲਿਸ ਨੂੰ ਇੱਕੋ ਗੱਲ ਕਹੂੰਗਾ ਝੂਠ ਬੋਲੇ ਕੂਆ ਕੱਟੇ ਕੱਲੇ ਕਾਲੇ ਕੂਏ ਤੋਂ ਡਰਿਓ ਇਹ ਹਾਲਾਤ ਬਣਿਆ ਕਿ ਇੰਨਾ ਝੂਠ ਨਾ ਬੋਲੋ ਕਿ ਅੱਜ ਹਰ ਜਗ੍ਹਾ ਲੌਨ ਆਰਡਰ ਦਾ ਟੋਟਲ ਫੇਲਿਅਰ ਔਰ ਕੋਲਾਪਸ ਨਵੀਂ ਖੇਤੀ ਨੀਤੀ ਬਾਰੇ ਕੀ ਕਹੋਗੇ ਜੀ ਕੇਂਦਰ ਸਰਕਾਰ ਨੇ ਮੈਂ ਅੱਜ ਤੋਂ ਘਟੋ ਘਟ ਮਹੀਨਾ ਪਹਿਲਾਂ ਹੀ ਆਪਦੀ ਟਵੀਟ ਕਰਕੇ ਔਰ ਤੁਹਾਨੂੰ ਯਾਦ ਹੋਣਾ ਜਦ ਮੈਂ ਪਿਛਲੀ ਆਰੀ ਤਰੀਕ ਤੇ ਆਇਆ ਸੀ ਉਸ ਵੇਲੇ ਵੀ ਨਵੀਂ ਜਿਹੜੀ ਐਗਰੀਕਲਚਰ ਡਰਾਫਟ ਪਾਲਿਸੀ ਹੈ ਕਾਲੇ ਕਾਨੂੰਨ ਨੂੰ ਲਾਗੂ ਕਰਨ ਦੀ ਪਾਲਿਸੀ ਹੈ ਔਰ ਇਹਦੇ ਚ ਪ੍ਰਾਈਵੇਟਾਈਜੇਸ਼ਨ ਨੂੰ ਪੜਾਵਾ ਕਿਸਾਨਾਂ ਦਾ ਨੁਕਸਾਨ ਇਸ ਪਾਲਿਸੀ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਮੈਂ ਪਰਸਨਲ ਤੌਰ ਤੇ ਇਸ ਨੂੰ ਰਿਜੈਕਟ ਕਰਦਾ ਐ ਐਮਐਸਪੀ ਕਾਨੂੰਨ ਬਣਨਾ ਚਾਹੀਦਾ ਔਰ ਨਵੀਂ ਡਰਾਫਟ ਪਾਲਿਸੀ ਕੇਵਲ ਤੇ ਕੇਵਲ ਕਾਣੇ ਕਾਨੂੰਨਾਂ ਨੂੰ ਇਨਡਾਇਰੈਕਟਲੀ ਲਾਗੂ ਕਰਨ ਦੀ ਇੱਕ ਸਾਜ਼ਿਸ਼ ਹੈ ਜਿਹੜੀ ਪੰਜਾਬ ਸੂਪਾ ਕਦੇ ਕਾਮਯਾਬ ਨਹੀਂ ਹੋਣ ਦਊ ਅੰਮ੍ਰਿਤਸਰ ਦੀ ਮੇਅਰ ਦੀ ਕੁਰਸੀ ਨੂੰ ਲੈ ਕੇ ਸਸਪੈਂਸ ਪ੍ਰਕਰਾਰ ਹੈ ਕਾਂਗਰਸ ਦੋ ਤੜਾਜ ਵੰਡੀ ਹੋਈ ਨਜ਼ਰ ਆ ਰਹੀ ਅੱਜ ਫਿਰ ਕੋਈ ਰਾਜਾ ਵੜਨ ਜਾਂਦੇ ਪਹੁੰਚ ਰਹੇ ਹਾਲੇ ਚਲੋ ਕਾਂਗਰਸ ਦਾ ਆਪ ਦਾ ਪਾਟੋ ਤਾੜੀ ਤੇ ਮਗਰ ਆਪ ਵੀ ਖਰੀਦਾ ਬਰੋਤੀ ਤੇ ਆਪ ਨੇ ਵੀ ਡੰਡਾ ਤੰਤਰ ਤੇ ਪੈਸਾ ਦਾ ਜੋਰ ਕਿਉਂਕਿ ਇਹਨਾਂ ਦੇ ਨੰਬਰ ਗਿਣਤੀ ਆਈ ਨਹੀਂ ਹੁਣ ਇਹ ਚਾਹੁੰਦੇ ਆ ਕਿ ਮੇਅਰ ਦੀ ਪੋਸਟ ਅਸੀਂ ਖਰੀਦ ਲਈ ਤੇ ਜੇ ਮੇਅਰ ਦੀ ਪੋਸਟ ਆਮ ਆਦਮੀ ਪਾਰਟੀ ਖਰੀਦ ਕੇ ਬੜਾਉਗੀ ਵੈਸੇ ਤਾਂ ਨਹੀਂ ਮੈਨੂੰ ਲੱਗਦਾ ਬੜੂ ਕਿ ਮਗਰ ਜੇ ਇਸ ਤਰ੍ਹਾਂ ਕਰਪਸ਼ਨ ਨੂੰ ਬੜਾਵਾ ਇਹ ਦੇਣਗੇ ਫਿਰ ਤੁਸੀਂ ਕਿੱਥੋਂ ਆਸ ਰੱਖਦੇ ਹੋ ਕਿ ਕਰਪਸ਼ਨ ਫ੍ਰੀ ਇਹ ਮੇਅਰਸ਼ਿਪ ਚੱਲੂਗੀ ਔਰ ਮੈਂ ਲਾਸਟ ਗੱਲ ਕਹਿਣਾ ਚਾਹੁੰਦਾ ਹਰਜੋਤ ਬੈਂਸ ਦਾ 100 ਕਰੋੜ ਦਾ ਸਾਈਬਰ ਜਿਹੜਾ ਘੁਟਾਲਾ ਉਹਦੇ 'ਚ ਈਡੀ ਦੇ ਸੱਮਨ ਆ ਗਏ ਔਰ ਕੱਲਾ ਇਹਦੀ ਜਾਂਚ ਸਾਈਬਰ ਦੀ ਨਹੀਂ ਹੋਣੀ ਚਾਹੀਦੀ ਜਿਹੜਾ 100 ਕਰੋੜ ਦਾ ਘਟਾਲਾ ਹੋਇਆ ਸਾਈਬਰ ਕ੍ਰਾਈਮ ਇਹ ਇਹਦਾ ਵਿਛਲ ਬਲੋਰ ਕੌਣ ਹੈ ਇੱਕ ਅਫਸਰ ਉਹ ਜਿਹੜਾ ਆਈਓਸੀ ਮੌਕੇ ਦਾ ਉਸ ਵੇਲੇ ਵੀ ਇਸ ਨੂੰ ਬਚਾਇਆ ਗਿਆ ਪਹਿਲਾਂ ਇਹ ਮਾਈਨਿੰਗ ਤੇ ਇਹ ਇਲਜ਼ਾਮ ਲੱਗੇ ਮਾਈਨਿੰਗ ਵਿਭਾਗ ਖੋਲਿਆ ਮਗਰ ਇਹ ਤੋਂ ਵਜਿਰੀਆਂ ਨਹੀਂ ਕੋਈ ਕੋਈਆਂ ਗਈਆਂ ਸੋ ਮਾਈਨਿੰਗ ਦਾ ਬੜਾ ਵੱਡਾ ਸਰਗਨਾ ਹਰਜੋਤ ਬੈਂਸ ਸਾਈਬਰ ਕ੍ਰਾਈਮ ਦਾ ਬੜਾ ਵੱਡਾ ਸਰਗਨਾ ਹਰਜੋਤ ਬੈਂਸ ਜੇ ਇਹ ਦੀ ਸਹੀ ਤਰੀਕੇ ਨਾਲ ਜਾਂਚ ਹੋ ਗਈ ਤੇ ਘੱਟੋ ਘੱਟ 5-700 ਕਰੋੜ ਦਾ ਕੋਟਾਲੇ ਦਾ ਕਾਲੇ ਧਨ ਦਾ ਦੇਣ ਲੈਣ ਦੇਣ ਚ ਕੀ ਭੂਮਿਕਾ ਰਹੀ ਹੈ ਹਰਜੋਤ ਬੈਂਸ ਦੀ ਤੁਹਾਡੇ ਸਾਹਮਣੇ ਆਉਗੀ ਸੋ ਹੀ ਸ਼ੁੱਡ ਬੀ ਡਿਸਮਿਸਡ ਅਰੈਸਟਡ ਸੋ ਦੈਟ ਸਚਾਈ ਇਨਵੈਸਟੀਗੇਸ਼ਨ ਫਰੀ ਐਂਡ ਫੇਅਰ ਹੋ ਸਕੇ ਸਚਾਈ ਸਾਹਮਣੇ ਆਵੇ ਜੀ ਸਾਹਿਬ ਅੱਜ ਆਖੀ ਸਵਾਲ ਹੈ ਅੱਜ ਵਰਕਿੰਗ ਕਮੇਟੀ ਦੀ ਬੈਠਕ ਹੈ ਚੰਡੀਗੜ੍ਹ ਦੇ ਵਿੱਚ ਸੁਖਬੀਰ ਸਿੰਘ ਬਾਦਲ ਸਣੇ ਹੋਰ ਵੀ ਕਈਆਂ ਦੇ ਅਸਤੀਫਿਆਂ ਦੇ ਉੱਤੇ ਚਰਚਾ ਹੋਣੀ ਹੈ ਤੁਹਾਨੂੰ ਕੀ ਕੀ ਕਹਿਣਾ ਚਾਹੋਗੇ ਕਿ ਉਹਨਾਂ ਨੇ ਮੈਂ ਤੇ ਮੇਰੀ ਤਾਂ ਤਰੀਕ ਸੀ ਜੀ ਠੀਕ ਹੈ ਜੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਾਂ ਨਵੰਬਰ ਦੇ ਮਹੀਨੇ ਦਾ ਅਸਤੀਫਾ ਦਿੱਤਾ ਹੋਇਆ ਉਸ ਤੋਂ ਬਾਅਦ ਉਹ ਸ੍ਰੀ ਕਾਲ ਤੱਕ ਸਾਹਿਬ ਹਾਜ਼ਰ ਹੋਏ ਆ ਅਸਤੀਫਾ ਤਾਂ ਉਹਨਾਂ ਨੇ ਆਪ ਦਾ ਵਾਪਸ ਲਿਆ ਹੀ ਨਹੀਂ ਸੋ ਉਹਨਾਂ ਦਾ ਅਸਤੀਫਾ ਉਹਨਾਂ ਨੇ ਉਸ ਦਿਨ ਤੋਂ ਨਾ ਉਹ ਪਾਰਟੀ ਦਫ਼ਤਰ 'ਤੇ ਗਏ ਆ ਨਾ ਉਹਨਾਂ ਨੇ ਪ੍ਰਧਾਨਗੀ ਦੀ ਕੋਈ ਜ਼ਿੰਮੇਵਾਰੀ ਸੰਭਾਲੀ ਆ ਸੋ ਇਹ ਟੈਕਨੀਕਲ ਕਾਮੀ ਰਹਿ ਗਏ ਆ ਉਹਨਾਂ ਨੇ ਤਾਂ ਅਸਤੀਫਾ ਦਿੱਤੇ ਨੂੰ ਅੱਜ ਦੂਜਾ ਮਹੀਨਾ ਚੜ ਗਿਆ ਕੋਈ ਸੰਵਿਧਾਨਿਕ ਵੀ ਹਰਚਨਾ ਆ ਰਹੀ ਨਹੀਂ ਕੋਈ ਸੰਵਿਧਾਨ ਦੇ ਵਿੱਚ ਹਰਚਨਾ ਆ ਰਹੀ ਥੋੜੇ ਸਾਰੀਆਂ ਗੱਲਾਂ ਥੋੜੇ ਪਬਲਿਕ ਡੋਮੇਨ 'ਚ ਹੈਗੀਆਂ ਜਿਹੜਾ ਕੁਝ ਹੈਗਾ ਅਬਾਊਟ ਸੈਕੂਲਰ ਪਾਰਟੀ ਔਰ ਸਾਰੀ ਗੱਲਾਂ ਕਿ ਜੋ ਸੁਪਰੀਮ ਕੋਰਟ ਚ ਐਫੀਡੇਵਿਟ ਨੇ ਜੋ ਬਰਨਾਲਾ ਸਾਹਿਬ ਤੇ ਇਹਨਾਂ ਦੇ ਉਸ ਵੇਲੇ ਦੇ ਜਨਰਲ ਸੈਕਟਰੀ ਸਾਹਿਬ ਨੇ ਦਿੱਤੇ ਆ ਸੋ ਇਹ ਸਾਰਾ ਕੁਝ ਪਬਲਿਕ ਡੋਮੇਨ ਚ ਹੈ ਚ ਕੋਈ ਲੁਕੋ ਨਹੀਂ ਯਾਰ ਮੈਂ ਇੱਕ ਗੱਲ ਸਪਸ਼ਟੀ ਕਰਨਾ ਚਾਹੁੰਦਾ ਸਦਾਰ ਸੁਖਬੀਰ ਸਿੰਘ ਬਾਦਲ ਨੂੰ ਵਿਰੋਧੀਆਂ ਨੂੰ ਕੋਕ ਹੋਰ ਕੰਮ ਵੀ ਕਰ ਲੋ ਸੁਧਾਰ ਲੈਣ ਵਾਲੇ ਕੋਈ ਸੁਧਾਰ ਲਿਆਉਣ ਉਹਨਾਂ ਦਾ ਫਿਕਰ ਕਰੀ ਜਾਂਦੇ ਆ ਉਹਨਾਂ ਨੂੰ ਤਸਦੀਫਾ ਦਿੱਤੇ ਨੂੰ 2 ਮਹੀਨੇ ਹੋ ਗਏ ਭਾਈ ਜੀ ਸਾਹਿਬ ਢੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਹਰ ਜਗ੍ਹਾ ਵੀ ਜਿਹੜਾ ਜਿਹੜਾ ਖਤਰੂ ਕਾਨੂੰਨ ਸੀ ਕੈਨੇਡਾ ਵਿੱਚ ਜਿਹੜੇ ਦੋਸ਼ੀ ਚਾਰ ਉਹਨਾਂ ਨੂੰ ਕੱਲ ਜ਼ਮਾਨਤ ਦੇ ਦੇਖੋ ਮੈਂ ਉਹਦੇ ਉਹ ਕੋਰਟ ਦੀ ਪ੍ਰਕਿਰਿਆ ਹੈ ਜੀ ਮੈਂ ਉਹਦੇ ਬਾਰੇ ਕੀ ਕਹਿ ਸਕਦਾ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਹਰ ਪੰਜਾਬੀ ਚਿੰਤਾ ਕਰ ਰਿਹਾ ਪਰ ਕੇਂਦਰ ਸਰਕਾਰ ਲਗਾਤਾਰ ਦੇਖੋ ਡੱਲੇਵਾਲ ਸਾਹਿਬ ਦੀ ਸਿਹਤ ਵਾਕਿਆ ਚਿੰਤਾਜਨਕ ਹੈ ਐਂਡ ਮੈਂ ਸਮਝਦਾ 40-45 ਦਿਨ ਭੁਖ ਹੜਤਾਲ 'ਚ ਰਹਿਣਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਔਰ ਇਹਦੇ ਬਹੁਤ ਸੀਰੀਅਸ ਸਿੱਟੇ ਜਿਹੜੇ ਪੰਜਾਬ ਵਾਸਤੇ ਦੇਸ਼ ਵਾਸਤੇ ਬਹੁਤ ਖਤਰਨਾਕ ਹੋ ਸਕਦੇ ਆ ਇਸ ਲਈ ਭਾਜਪਾ ਨੂੰ ਜਾਗਣਾ ਚਾਹੀਦਾ ਅੰਨਦਾਤਾ ਨੂੰ ਇਹ ਹੱਦ ਤੱਕ ਮਜਬੂਰ ਨਹੀਂ ਕਰਨਾ ਚਾਹੀਦਾ ਔਰ ਜਿੰਨੇ ਵੀ ਇਹ ਜੇ ਇਹ ਕੇਸ ਹੋ ਰਿਹਾ ਕੱਲ ਵੀ ਇੱਕ ਸੁਸਾਈਡ ਹੋਇਆ ਉੱਥੇ ਕਨੌਰੀ ਬਾਰਡਰ ਤੇ ਉਹਦੇ ਲਈ ਸਿੱਧੇ ਤੇ ਸਿੱਧੇ ਜ਼ਿੰਮੇਵਾਰ ਦੇਸ਼ ਦੀ ਸਰਕਾਰ ਹੈ ਔਰ ਮੈਂ ਤਾਂ ਸਮਝਦਾ ਪਰਚਾ ਦੇਸ਼ ਦੀ ਸਰਕਾਰ ਦੇ ਐਗਰੀਕਲਚਰ ਮਿਨਿਸਟਰ ਤੇ ਦਰਜ ਹੋਣਾ ਚਾਹੀਦਾ ਜਿਨ੍ਹਾਂ ਦੀ ਜੇਸ ਤਰੀਕੇ ਦੀ ਐਰੋਗੈਂਸ ਵੇਖਣ ਨੂੰ ਇਸ ਚ ਮਿਲ ਰਹੀ